ਹਜੇ ਤਾਂ ਨਵੀਂ ਵਿਆਹੀ ਦਾ ਚਾਅ ਵੀ ਨਹੀਂ ਲੱਥਿਆ ਸੀ, 10 ਮਹੀਨੇ ਹੀ ਵਿਆਹ ਨੂੰ ਹੋਏ ਸੀ, ਬਾਹਾਂ ਦੇ ਵਿੱਚ ਲਾਲ ਚੂੜਾ ਸੀ। ਮਾਪਿਆਂ ਨੇ ਬੜੇ ਚਾਵਾਂ ਦੇ ਨਾਲ ਧੀ ਦਾ ਵਿਆਹ ਕੀਤਾ, ਪਰ ਉਹਨਾਂ ਨੂੰ ਨਹੀਂ ਪਤਾ ਸੀ ਕਿ ਧੀ ਦੇ ਵਿਆਹ ਤੋਂ ਬਾਅਦ ਉਹਨਾਂ ਨੂੰ ਇਹ ਵੀ ਦਿਨ ਦੇਖਣਾ ਪਵੇਗਾ। ਦੱਸ ਦਈਏ ਕਿ ਰਮਨਦੀਪ ਕੌਰ ਦੀ ਹਲਕਾ ਲੰਬੀ ਦੇ ਪਿੰਡ ਰਾਣੀਵਾਲਾ ਦੇ ਵਿੱਚ ਵਿਆਹ ਹੋਇਆ ਸੀ। 10 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਜਿਸ ਦੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ। ਲੜਕੀ ਦੇ ਪਰਿਵਾਰ ਨੇ ਆਰੋਪ ਲਗਾਏ ਕਿ ਉਹਨਾਂ ਦੀ ਧੀ ਨੂੰ ਮਾਰਿਆ ਗਿਆ। 10 ਮਹੀਨੇ ਪਹਿਲਾਂ ਹੀ ਉਹਨਾਂ ਨੇ ਆਪਣੀ ਧੀ ਦਾ ਵਿਆਹ ਕੀਤਾ ਸੀ, ਜੋ ਕਿ ਇਸ ਸਮੇਂ ਗਰਭਵਤੀ ਵੀ ਸੀ। ਉਸ ਦਾ ਪਤੀ ਸ਼ਰਾਬ ਪੀਣ ਦਾ ਆਦੀ ਸੀ। ਇਲਜ਼ਾਮ ਮ੍ਰਿਤਕ ਲੜਕੀ ਦੇ ਪਰਿਵਾਰ ਤੇ ਵੱਲੋਂ ਲਗਾਏ ਗਏ। ਕਿਹਾ ਜਾ ਰਿਹਾ ਹੈ ਕਿ ਉਹਨਾਂ ਦੀ ਧੀ ਦੇ ਨਾਲ ਮਾਰਕੁੱਟ ਕਰਨ ਲੱਗ ਪਿਆ, ਸ਼ਰਾਬ ਪੀਣ ਤੋਂ ਅਕਸਰ ਹੀ ਰੋਕਦੀ ਸੀ। ਕਈ ਵਾਰ ਪੰਚਾਇਤ ਵੀ ਹੋਈ। ਜਦੋਂ ਉਹਨਾਂ ਨੂੰ ਫੋਨ ਕੀਤਾ ਤਾਂ ਜਦੋਂ ਉਹਨਾਂ ਨੇ ਜਾ ਕੇ ਦੇਖਿਆ ਤਾਂ ਉਹਨਾਂ ਦੀ ਧੀ ਦੀ ਮੌਤ ਹੋ ਚੁੱਕੀ ਸੀ। ਦੂਜੇ ਪਾਸੇ ਪੁਲਿਸ ਨੇ ਮਾਮਲਾ ਜਿਹੜਾ ਦਰਜ ਕਰਕੇ ਬਣਦੀ ਕਾਰਵਾਈ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਕੀਤੀ ਜਾਵੇਗੀ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਜੇ 10 ਮਹੀਨੇ ਪਹਿਲਾਂ ਹੀ ਵਿਆਹ ਨੂੰ ਹੋਏ ਸੀ, ਗਰਭਵਤੀ ਇਹ ਵਿਆਹੁਤਾ ਸੀ, ਪਰ ਪਰਿਵਾਰ ਨੂੰ ਕੀ ਪਤਾ ਸੀ ਕਿ ਉਹਨਾਂ ਦੀ ਧੀ ਦੀ ਇਸ ਤਰ੍ਹਾਂ ਮੌਤ ਹੋ ਜਾਵੇਗੀ ਕਿ ਧੀ ਦੀ ਮੌਤ ਤੇ ਯਕੀਨ ਕਰਨਾ ਹੀ ਮੁਸ਼ਕਿਲ ਹੋ ਜਾਵੇਗਾ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਕਿਸਾਨ ਆਪਣਾ 2 ਕਿਲੋ ਡੱਬਰਾ ਜੀ, ਤਹਿਸੀਲ ਘੜਸਾਣਾ, ਜ਼ਿਲ੍ਹਾ ਅਨੂਪਗੜ੍ਹ, ਰਾਜਸਥਾਨ।
ਕੀ ਮਾਮਲਾ ਕੀ ਸੀਗਾ ਜਿਹੜਾ?
ਮਾਮਲਾ ਜੀ ਇਹਨਾਂ ਦਾ ਪਹਿਲਾਂ ਵੀ ਝਗੜਾ ਚੱਲਦਾ ਹੀ ਸੀਗਾ। ਇਹ ਦਾਰੂ ਪੀਂਦਾ ਸੀ, ਉਹ ਲੜਕੀਆਂ ਦੇ ਫੋਨ ਫਾਨ ਆਉਂਦੇ ਸੀਗੇ, ਉਹੀ ਇਹਨਾਂ ਦਾ ਝਗੜਾ ਚੱਲਦਾ ਸੀ। ਤੇ ਆਖਿਰਕਾਰ ਅਸੀਂ ਆਖਿਆ ਚਲੋ ਵੀ ਸਮਝ ਜੂਗਾ ਸਮਝ ਜੂਗਾ, ਪਰ ਇਹ ਨਾ ਸਮਝਿਆ। ਸਾਡੀ ਅੱਜ ਭਾਣਜੀ ਜਗਤ ਹੋ ਗਈ। ਸਾਨੂੰ ਦੁੱਖ ਹੈ ਇਸ ਚੀਜ਼ ਦਾ, ਗੱਲ ਕਰਨੀ ਹੋ ਹੀ ਨਹੀਂ ਸਕਦੀ ਗੱਲ।
ਕਿੰਨਾ ਟਾਈਮ ਹੋ ਗਿਆ ਵਿਆਹ ਕੀਤੇ ਨੂੰ ਤੁਹਾਨੂੰ?
10 ਮਹੀਨੇ ਹੋ ਗਏ।
10 ਮਹੀਨੇ।
ਹਾਂਜੀ।
ਕਿੱਥੇ ਵਿਆਹ ਕਿੱਥੇ ਕੀਤਾ ਸੀ?
ਵਿਆਹ ਇੱਥੇ ਕੀਤਾ ਸੀਗਾ ਜੀ ਆਪਣੇ 281 ਹੈਡ ਮਤਲਬ।
ਨਹੀਂ।
ਹਾਂਜੀ।
ਇੱਥੇ ਪੰਜਾਬ 'ਚ ਕਿਹੜੇ ਪਿੰਡ?
ਪੰਜਾਬ ਚ ਰਾਣੀ ਵਾਲਾ।
ਰਾਣੀ ਵਾਲਾ।
ਰਾਣੀ ਵਾਲਾ।
ਕੀ ਨਾਂ ਕੀ ਸੀ ਉਹਨਾਂ ਦਾ?
ਹਾਂਜੀ। ਉਹਨਾਂ ਦਾ ਲੜਕੇ ਦਾ ਨਾਂ ਨਿਰਭੈ ਸਿੰਘ ਸੀ ਉਰਫ ਰਿੰਕੂ, ਪਿਓ ਦਾ ਨਾਂ ਸੀਗਾ ਗੁਰਮੇਜ ਸਿੰਘ। ਤੇ ਵਧੀਆ ਵਿਆਹ ਕੀਤਾ ਸੀਗਾ, ਪਰ ਇਹ ਦਾਜ ਦੇ ਲੋਭੀ ਸੀਗੇ। ਰੋਜ਼ ਹੀ ਲੜਕੀ ਨਾਲ ਮਤਲਬ ਝਗੜਾ ਤਾਂ ਕਰਦਾ ਹੀ ਰਹਿੰਦਾ ਸੀ, ਪਰ ਉਹ ਕਹਿੰਦੀ ਸੀ ਚੱਲ ਵੀ ਸੁਧਰ ਜੂਗਾ ਸੁਧਰ ਜੂਗਾ। ਅਸੀਂ ਵੀ ਆਖਿਆ ਚਲੋ ਰੋਡਵੇਜ਼ ਦਾ ਡਰਾਈਵਰ ਹੈ, ਚਲੋ ਮੰਨੂਗਾ ਗੱਲ, ਪਰ ਨਹੀਂ, ਆਖਿਰਕਾਰ ਲੜਕੀ ਨੇ ਜਾਨ ਆਪਦੀ ਗਵਾ ਲਈ ਹੈ।
ਕੀ ਕੀਤਾ ਕੀ ਇਹਨਾਂ ਨੇ? ਕਿਵੇਂ ਕੋਈ ਲੱਗਦਾ ਤੁਹਾਨੂੰ?
ਹਾਂਜੀ।
ਤੁਹਾਨੂੰ ਕੀ ਆਖਿਆ ਵੀ ਕਿਵੇਂ death ਹੋਈ ਹੈ ਲੜਕੀ ਦੀ?
ਸਾਨੂੰ ਤਾਂ ਆਖਿਆ ਹੈਗਾ ਵੀ ਜੀ ਅਸੀਂ ਢਿੱਲ ਹੋਈ ਹੈ। ਸਾਡੇ ਕੋਲ ਤਾਂ ਤੜਕੇ 4 ਵਜੇ ਫੋਨ ਕੀਤਾ ਹੈ, ਲੜਕੀ death ਤੋਂ ਉਦੋਂ ਪਹਿਲਾਂ ਹੀ ਹੋ ਚੁੱਕੀ ਤੇ ਉਹਦੇ ਗਲੇ ਤੇ ਨਿਸ਼ਾਨ ਹੈ।
ਹੁਣ ਕੋਈ
ਹਾਂਜੀ ਹਾਂ, ਪੰਚਾਇਤ ਚ ਆਏ ਸੀ।
ਕਦੋਂ?
ਕੱਲ ਪੰਚਾਇਤ ਚ ਆਏ ਸੀ। ਉਦੋਂ ਇਹਨਾਂ ਨੇ ਆਖਿਆ ਵੀ ਲੜਕੀ ਨੇ ਆਖਿਆ ਵੀ ਇਹ ਬਟਾਊ ਮਤਲਬ ਦਾਰੂ ਨਾ ਪੀਵੇ, ਤੇ ਉਹ ਕਹਿੰਦਾ ਵੀ ਲੜਕੀ ਕੋਲੇ ਫੋਨ ਨਹੀਂ ਹੋਣਾ ਚਾਹੀਦਾ। ਤੇ ਫੋਨ ਇਹਨਾਂ ਨੇ ਇਸੇ ਵਾਸਤੇ ਰੁਕਵਾਇਆ ਸੀ ਵੀ ਜੇ ਫੋਨ ਹੋਊਗਾ ਤਾਂ ਫੋਨ ਕਰ ਦੂਗੀ ਵੀ ਮੈਨੂੰ ਕੁੱਟਮਾਰ ਕਰਦੇ ਆ, ਤੇ ਫੋਨ ਨਾ ਹੋਇਆ ਕੋਲੇ ਤਾਂ ਆਪਾਂ ਨੂੰ ਮਾਰਨੀ ਸੌਖੀ ਹੈ।
ਆਈ ਗੱਲ।
ਕੱਲ ਤੁਸੀਂ ਆਏ ਹੋ ਰਾਤ ਨੂੰ
ਹੁਣ ਇਹਨਾਂ ਕੁੜੀ ਦਾ ਕੱਲ
ਪਰਸੋਂ, ਹਾਂਜੀ, ਪਰਸੋਂ ਆਈ ਸੀ।
ਅੱਛਾ, ਕੱਲ ਆਏ।
ਹਾਂਜੀ, ਕੱਲ ਪੰਚਾਇਤ ਹੋਈ ਸੀ ਜੀ,
ਪਰਸੋਂ ਆਏ ਸੀ, ਕੱਲ ਪੰਚਾਇਤ ਹੋਈ।
ਹੂੰ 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 ਚੌਂਕੀ 'ਚ ਪੰਚਾਇਤ।
ਪੰਨੀ ਵਾਲਾ ਪੱਤਾ ਚੌਂਕੀ 'ਚ। ਹਾਂਜੀ
ਕੀ ਕੋਈ ਬੱਚਾ ਵਗੈਰਾ ਵੀ ਹੁਣ ਉਹਨਾਂ ਦਾ?
ਹਾਂਜੀ ਹਾਂਜੀ, ਪ੍ਰੈਗਨੈਂਟ ਸੀ, ਮਹੀਨਾ ਕੀ ਰਹਿ ਗਿਆ ਸੀ ਬਸ,
ਮਹੀਨਾ ਕਰਿਆ।
ਅੱਠਵਾਂ ਮਹੀਨਾ ਚੱਲਦਾ ਸੀ।
ਮਹੀਨਾ ਡੇਢ ਮਹੀਨਾ ਰਹਿ ਗਿਆ, 8 ਮਹੀਨੇ ਚੱਲਦਾ।
ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂਜੀ, ਅਸੀਂ ਤਾਂ ਮੰਗ ਅਸੀਂ ਕਰਦੇ ਹਾਂ ਵੀ ਇਹਨਾਂ ਸਾਰਿਆਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਕੜੀ ਤੋਂ ਕੜੀ ਸਾਰੇ ਅੰਦਰ ਜਾਣੇ ਚਾਹੀਦੇ ਹੈ, ਚਾਹੇ
ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਹੂੰ
ਇਨਸਾਫ ਮਿਲਣਾ।
ਕੋਈ ਸਰਪੰਚ ਹੈ ਚਾਹੇ ਕੋਈ ਹੈ, ਜਿਨ੍ਹਾਂ ਨੇ ਵੀ ਜ਼ਿੰਮੇਵਾਰੀਆਂ ਲਈਆਂ ਉਹਨਾਂ ਨੂੰ ਵੀ ਨਾਲ ਫਸਣਾ ਚਾਹੀਦਾ, ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਹੂੰ ਉਹਨਾਂ ਦੇ ਘਰੇ ਕੌਣ ਕੌਣ ਹੈ? ਕੋਈ ਉਹਨਾਂ ਸੱਸ, ਕੋਈ ਹੋਰ, ਕੋਈ ਕੌਣ ਕੌਣ ਉਹਨਾਂ ਦੇ ਘਰੇ?
ਹਾਂਜੀ, ਹਾਂ, ਉਹਦੀਆਂ ਇੱਕ ਸੱਸ ਹੈ, ਸਹੁਰਾ ਹੈਗਾ, ਦੋ ਨਨਾਣਾਂ ਹੈ, ਇੱਕ ਉਹਨਾਂ ਦਾ ਬਟਾਊ ਹੈ ਮਲੇਸ਼ੀਆ ਰਹਿੰਦਾ, ਉਹ ਵੀ ਸਾਨੂੰ ਗਾਲਾਂ ਕੱਢ ਕੇ ਆਇਆ ਉੱਥੇ ਪਿੱਛੇ ਜਾ ਕੇ ਲੜਕੀ ਦੇ ਸਹੁਰੇ, ਤੇ ਉਹਨੂੰ ਵੀ ਉਹਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ।
ਹੂੰ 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 ਹੂੰ।
ਮੈਂ ਐਸਆਈ ਗੁਰਕਬਲ ਸਿੰਘ, ਇੰਚਾਰਜ ਚੌਕੀ ਪੰਨੀਵਾਲਾ। ਸਾਨੂੰ ਰੁਕਾ ਮਸੂਲ ਹੋਇਆ ਰਮਨਦੀਪ ਕੌਰ ਪਤਨੀ ਗੁਰਤੇਜ ਸਿੰਘ ਵਾਸੀ ਪਿੰਡ ਰਾਣੀਵਾਲਾ, ਜਿਸ ਦੀ ਮੌਤ ਹੋ ਗਈ ਹੈ। ਉਸ ਸੰਬੰਧੀ ਅਸੀਂ ਇਹਨਾਂ ਦੇ ਵਾਰਸ ਆ ਰਹੇ ਆ। ਵਾਰਸਾਂ ਨੂੰ ਆਉਣ ਤੇ ਜੋ ਸਟੇਟਮੈਂਟ ਦਿੰਦੇ ਅਗਲੇ, ਉਹਦੇ ਹਿਸਾਬ ਨਾਲ ਅਸੀਂ ਕਾਰਵਾਈ ਕਰ ਰਹੇ
ਪ੍ਰੈਗਨੈਂਟ
ਹਾਂ। ਇਹ ਅਜੇ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ।